ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਆਪ ਜਾਣਦੇ ਹੋ ਕਿ ਅਦਾਰਾ inqlabi sada rahh ਹਮੇਸ਼ਾ ਹੀ ਇਸ ਕੋਸ਼ਿਸ਼ ਵਿੱਚ ਰਿਹਾ ਹੈ ਕਿ ਸੂਬੇ ਜਾਂ ਭਾਰਤ ਦੀ ਸਰਕਾਰ ਦੀਆਂ ਲੋਕ ਵਿਰੋਧੀ ਨਵੀਆਂ ਨੀਤੀਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਸੋ ਉਹਨਾਂ ਨੀਤੀਆਂ ਦੀ ਪੜਚੋਲ ਕਰਕੇ ਲੋਕਾਂ ਸਾਹਮਣੇ ਅਸਲ ਹਕੀਕਤ ਪੇਸ਼ ਕੀਤੀ ਜਾਵੇ। ਸੋ ਇਸ ਵਾਰ ਅਸੀਂ ਵਿਚਾਰਨ ਜਾ ਰਹੇ ਹਾਂ ਨਵੀਂ ਭਾਸ਼ਾ ਨੀਤੀ। ਸੋ ਅੱਜ ਦੇ ਸਾਡੇ ਲੇਖ ਦਾ ਵਿਸ਼ਾ ਵੀ ਹੈ ਨਵੀਂ ਭਾਸ਼ਾ ਨੀਤੀ, ਫਾਸ਼ੀ ਕੇਂਦਰੀਕਰਨ ਦਾ ਇੱਕ ਹੋਰ ਹਮਲਾ। ਸੋ ਆਓ ਪੜ੍ਹਦੇ ਹਾਂ ਅੱਜ ਦਾ ਇਹ ਲੇਖ। ਨਵੀਂ ਕੌਮੀ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਭਾਜਪਾ ਆਰਐਸਐਸ ਰਾਜ ਦੇ ਦੂਸਰੇ ਕਾਲਖੰਡ ਦੇ ਲਗਭਗ ਆਰੰਭ ਵਿੱਚ ਹੀ ਘੜੀ ਅਤੇ ਪ੍ਰਚਾਰੀ ਗਈ ਹੈ। ਇਸ ਨੂੰ ਲਾਗੂ ਕਰਨ ਲਈ ਸਿਲਸਿਲੇਵਾਰ ਅਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਹ ਤਾਂ ਹੁਣ ਤੱਕ ਜੱਗ ਜ਼ਾਹਰ ਹੋ ਚੁੱਕਾ ਹੈ ਕਿ ਭਾਜਪਾ ਸਰਕਾਰ ਦੀ ਅਗਵਾਈ ਆਰਐਸਐਸ ਕਰਦੀ ਹੈ ਅਤੇ ਭਾਜਪਾ ਆਰਐਸਐਸ ਦੇਸ਼ ਵਿੱਚ ਹਿੰਦੂਤਵੀ ਏਜੰਡਾ ਲਾਗੂ ਕਰਨ ਦਾ ਝੰਡਾ ਬਰਦਾਰ ਹੈ। ਇਸ ਗੱਠਜੋੜ ਦੀ ਸਰਕਾਰ ਦੀਆਂ ਨੀਤੀਆਂ ਇਸ ਨੂੰ ਫਾਸ਼ੀਵਾਦੀ ਕਿਰਦਾਰ ਪ੍ਰਦਾਨ ਕਰਦੀਆਂ ਹਨ ਅਤੇ ਇਹ ਸਿੱਖਿਆ, ਭਾਸ਼ਾ, ਸੱਭਿਆਚਾਰਕ ਅਤੇ ਸੁਰੱਖਿਆ ਨੀਤੀਆਂ ਦੇ ਅਮਲ ਰਾਹੀਂ ਪ੍ਰਗਟ ਹੋ ਰਿਹਾ ਹੈ। ਇਸ ਤੱਥ ਦੀ ਪੁਸ਼ਟੀ ਕੌਮੀ ਸਿੱਖਿਆ ਨੀਤੀ ਅਤੇ ਇਸ ਦਾ ਅੰਗ ਬਣਦੀ ਨੀਤੀ ਵੀ ਕਰਦੀ ਹੈ। ਭਾਸ਼ਾ ਨੀਤੀ ਸਮੇਤ ਸਿੱਖਿਆ ਨੀਤੀ ਰਾਹੀਂ ਹਿੰਦੀ ਅਤੇ ਸੰਸਕ੍ਰਿਤ ਨੂੰ ਠੋਸਣ ਦੇ ਯਤਨ ਕੀਤੇ ਜਾ ਰਹੇ ਹਨ, ਪਰ ਤਮਿਲਨਾਡੂ ਦੀ ਮੌਜੂਦਾ ਡੀਐਮਕੇ ਸਰਕਾਰ ਵੱਲੋਂ ਇਸ ਕਦਮ ਦਾ ਜਿਹੜਾ ਦ੍ਰਿੜ ਅਤੇ ਬਾਦਲੀਲ ਵਿਰੋਧ ਮੁੱਖ ਮੰਤਰੀ ਸਟਾਲਿਨ ਦੀ ਅਗਵਾਈ ਵਿੱਚ ਡੀਐਮਕੇ ਸਰਕਾਰ ਨੇ ਜਥੇਬੰਦ ਕੀਤਾ ਹੈ, ਉਸਨੇ ਇਸ ਮੁੱਦੇ ਨੂੰ ਚਰਚਾ ਵਿੱਚ ਲਿਆ ਦਿੱਤਾ ਹੈ। ਡੀਐਮਕੇ ਸਰਕਾਰ ਨੇ ਹਿੰਦੀ ਅਤੇ ਸੰਸਕ੍ਰਿਤ ਠੋਸਣ ਦਾ ਤਰਕਸੰਗਤ ਵਿਰੋਧ ਹੀ ਨਹੀਂ ਕੀਤਾ, ਸਗੋਂ ਫੈਡਰਲਿਜ਼ਮ ਦੇ ਜਮਹੂਰੀ ਅਧਿਕਾਰ ਦੀ ਵੀ ਪੈਰਵੀ ਕੀਤੀ ਹੈ ਅਤੇ ਇਸ ਦਾ ਠੋਸ ਪ੍ਰਗਟਾਵਾ ਵੀ ਕੀਤਾ ਹੈ। ਤਾਮਿਲਨਾਡੂ ਸਰਕਾਰ ਨੇ ਭਾਰਤੀ ਕਰੰਸੀ ਵਿੱਚ ਰੁਪਏ ਨੂੰ ਰੂ ਬਣਾ ਕੇ ਲਿਖਿਆ ਹੈ, ਕਿਉਂਕਿ ਰੁਪਏ ਨੂੰ ਤਾਮਿਲ ਭਾਸ਼ਾ ਵਿੱਚ ਰੂ ਵਜੋਂ ਪੜ੍ਹਿਆ ਤੇ ਲਿਖਿਆ ਜਾਂਦਾ ਹੈ। ਇਸ ਕਦਮ ਨਾਲ ਉਸ ਸਰਕਾਰ ਨੇ ਇਹ ਮੁੱਦਾ ਵੀ ਉਠਾਇਆ ਹੈ ਕਿ ਸਿੱਖਿਆ ਸੂਬੇ ਦੇ ਅਧਿਕਾਰ ਵਿੱਚ ਰਹਿਣੀ ਚਾਹੀਦੀ ਹੈ, ਉਸੇ ਤਰ੍ਹਾਂ ਜਿਵੇਂ ਖੇਤੀਬਾੜੀ ਜਾਂ ਜ਼ਰਈ ਖੇਤਰ ਸੂਬਾਈ ਖੇਤਰ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਭਾਜਪਾ ਆਰਐਸਐਸ ਦੇ ਨੀਤੀ ਘਾੜਿਆਂ ਅਤੇ ਮੁੱਖ ਪ੍ਰਚਾਰਕਾਂ ਦਾ ਇੱਕ ਖਾਸ ਲੱਛਣ ਇਹ ਹੈ ਕਿ ਉਹ ਕਿਸੇ ਠੋਸ ਅਮਲਾਂ ਨੂੰ ਲੁਕਾਉਣ ਲਈ ਉਸ ਨੂੰ ਅਮੂਰਤ ਬਣਾ ਕੇ ਜਾਂ ਵਿੰਗਾ ਟੇਢਾ ਕਰਕੇ ਪੇਸ਼ ਕਰਦੇ ਹਨ ਅਤੇ ਇਸ ਤਰ੍ਹਾਂ ਉਸ ਕਾਰਜ ਦੀ ਮਾਰੂ ਨੀਅਤ, ਫੁੱਟ ਪਾਊ ਅਤੇ ਪਿਛਾਖੜੀ ਸੁਭਾਅ ਨੂੰ ਲੁਕਾਉਣ ਦਾ ਯਤਨ ਕਰਦੇ ਹਨ। ਹੋਰ ਵੀ ਅਨੇਕਾਂ ਮੁੱਦਿਆਂ ਵਾਂਗ ਸਿੱਖਿਆ ਵਿੱਚ ਮਾਂ ਬੋਲੀ ਦੇ ਸਥਾਨ ਅਤੇ ਭੂਮਿਕਾ ਬਾਰੇ ਇਸੇ ਤਕਨੀਕ ਦਾ ਰੁਖ ਅਪਣਾਉਂਦੇ ਹਨ। ਮਾਂ ਬੋਲੀ ਦੀ ਭੂਮਿਕਾ ਅਤੇ ਸਥਾਨ ਬਾਰੇ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਕਹਿੰਦੀ ਹੈ, ਸੰਸਾਰ ਭਰ ਦੇ ਅਨੇਕਾਂ ਵਿਕਸਤ ਦੇਸ਼ ਦਰਸਾ ਚੁੱਕੇ ਹਨ ਕਿ ਆਪਣੀ ਭਾਸ਼ਾ ਵਿੱਚ ਚੰਗੀ ਤਰ੍ਹਾਂ ਸਿੱਖਿਆ ਹੋਣਾ ਵਿੱਦਿਅਕ, ਸਮਾਜਿਕ ਅਤੇ ਰਾਜਨੀਤਿਕ ਵਿਕਾਸ ਲਈ ਬਹੁਤ ਲਾਭਦਾਇਕ ਹੁੰਦਾ ਹੈ। ਇਸ ਪਹਿਰੇ ਦਾ ਸਾਦਾ, ਸਰਲ ਅਰਥ ਇਹ ਹੈ ਕਿ ਕਿਸੇ ਵਿਅਕਤੀ ਲਈ ਆਪਣੀ ਬੋਲੀ ਰਾਹੀਂ ਸਿੱਖਿਅਤ ਹੋਣਾ ਸਰਵਪੱਖੀ ਵਿਕਾਸ ਲਈ ਲਾਭਦਾਇਕ ਹੁੰਦਾ ਹੈ। ਇਹ ਬਿਆਨ ਆਪਣੀ ਬੋਲੀ ਰਾਹੀਂ ਸਿੱਖਿਆ ਦੀ ਮਹੱਤਤਾ ਨੂੰ ਉਭਾਰਦਾ ਜ਼ਰੂਰ ਹੈ, ਪਰ ਅਗਲੇ ਪੈਰਿਆਂ ਵਿੱਚ ਇਸ ਬਿਆਨ ਨੂੰ ਧੁੰਦਲਾ ਕਰਨਾ ਆਰੰਭ ਕਰ ਦਿੰਦਾ ਹੈ। ਜਦ ਮੁੱਦਾ ਸਿੱਖਿਆ ਲਈ ਬੋਲੀ ਦੀ ਚੋਣ ਅਤੇ ਭੂਮਿਕਾ ਦਾ ਆਉਂਦਾ ਹੈ, ਤਾਂ ਇਹ ਨੀਤੀ ਦਸਤਾਵੇਜ਼ ਕਹਿੰਦਾ ਹੈ, ਜਿੱਥੇ ਵੀ ਸੰਭਵ ਹੋਵੇ ਸਿੱਖਿਆ ਦਾ ਮਾਧਿਅਮ ਘਰੇਲੂ ਭਾਸ਼ਾ, ਮਾਂ ਬੋਲੀ, ਸਥਾਨਕ ਬੋਲੀ, ਇਲਾਕਾਈ ਭਾਸ਼ਾ ਹੋਣਾ ਚਾਹੀਦਾ ਹੈ। ਇਹ ਅਮਲ ਘੱਟੋ ਘੱਟ ਪੰਜਵੀਂ ਤੱਕ, ਪਰ ਤਰਜੀਹੀ ਤੌਰ ਤੇ ਅੱਠਵੀਂ ਅਤੇ ਇਸ ਤੋਂ ਉੱਪਰਲੀਆਂ ਜਮਾਤਾਂ ਤੱਕ ਲਾਗੂ ਕਰਨਾ ਚਾਹੀਦਾ ਹੈ। ਇਸ ਤੋਂ ਉੱਪਰ ਘਰੇਲੂ ਭਾਸ਼ਾ ਨੂੰ ਇੱਕ ਭਾਸ਼ਾ ਵਜੋਂ ਪੜ੍ਹਾਇਆ ਜਾਣਾ ਚਾਹੀਦਾ ਹੈ ਅਤੇ ਜਿੱਥੇ ਵੀ ਸੰਭਵ ਹੋਵੇ ਇਹ ਪਬਲਿਕ ਅਤੇ ਨਿੱਜੀ ਸਕੂਲ ਦੋਹਾਂ ਵਿੱਚ ਪੜ੍ਹਾਈ ਜਾਣੀ ਚਾਹੀਦੀ ਹੈ। ਇਸ ਬਿਆਨ ਵਿੱਚ ਘਰੇਲੂ ਭਾਸ਼ਾ, ਮਾਂ ਬੋਲੀ, ਇਲਾਕਾਈ ਬੋਲੀ ਨੂੰ ਆਪਸ ਵਿੱਚ ਰਲਗੱਡ ਕਰ ਦਿੱਤਾ ਗਿਆ ਹੈ ਅਤੇ ਮਾਂ ਬੋਲੀ ਦੇ ਸੰਕਲਪ ਤੇ ਭਾਵ ਨੂੰ ਬਹੁਤ ਪੇਤਲਾ ਕਰ ਦਿੱਤਾ ਗਿਆ ਹੈ। ਇਹ ਚਤੁਰ ਦਾਅ-ਪੇਚ ਮਾਂ ਬੋਲੀ ਤੋਂ ਦੂਰ ਲੈ ਕੇ ਜਾਣ ਦੀ ਦਿਸ਼ਾ ਵੱਲ ਲੈ ਜਾਂਦਾ ਹੈ। ਇਹ ਸਮਝ ਅਤੇ ਅਮਲ ਮਾਂ ਬੋਲੀ ਦੇ ਉਲਟ ਇੱਕ ਪਛਾਖੜੀ ਕਦਮ ਹੈ। ਇਸ ਦੀ ਮਿਸਾਲ ਉੱਤਰੀ ਭਾਰਤ ਵਿੱਚ ਹਿੰਦੂ ਭਾਰੂ ਹਿੰਦੀ ਭਾਰੂ ਇਲਾਕੇ, ਜਿੱਥੇ ਸਥਾਨਕ ਬੋਲੀਆਂ ਅਸਲ ਵਿੱਚ ਮੌਜੂਦ ਹਨ ਅਤੇ ਬੋਲੀਆਂ ਵੀ ਜਾਂਦੀਆਂ ਹਨ, ਪਰ ਸਾਰੇ ਪ੍ਰਸ਼ਾਸਨ ਅਤੇ ਵਿੱਦਿਅਕ ਅਦਾਰਿਆਂ ਵਿੱਚ ਹਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਇੱਥੇ ਭੋਜਪੁਰੀ, ਮੈਥਲੀ, ਅਮਾਹੀ ਉੱਪਰ ਹਿੰਦੀ ਠੋਸੀ ਜਾਂਦੀ ਹੈ। ਯੂਪੀ ਵਿੱਚ ਅਵਧੀ, ਬ੍ਰਿਜ, ਬੁੰਦੇਲਖੰਡੀ ਉੱਪਰ ਹਿੰਦੀ ਠੋਸੀ ਜਾਂਦੀ ਹੈ। ਮੱਧ ਪ੍ਰਦੇਸ਼ ਵਿੱਚ ਮਲਾਵੀ, ਨਿਮਾਦੀ, ਗੋਂਡੀ, ਭੀਲੀ ਅਤੇ ਬੁੰਦੇਲਖੰਡੀ ਉੱਪਰ ਹਿੰਦੀ ਠੋਸੀ ਜਾਂਦੀ ਹੈ। ਇਸ ਖੇਤਰ ਵਿੱਚ ਹੋਰ ਵੀ ਕਈ ਕਬੀਲਾਈ ਭਾਸ਼ਾਵਾਂ ਹਨ। ਇਹਨਾਂ ਵਿੱਚੋਂ ਕਈ ਹਿੰਦੀ ਦੀਆਂ ਪੂਰਵਜ ਭਾਸ਼ਾਵਾਂ ਹਨ। ਇਸ ਪੱਖ ਬਾਰੇ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦੀ ਚੁੱਪ ਇਸ ਖੇਤਰ ਵਿੱਚ ਸਿੱਖਿਆ ਪ੍ਰਾਪਤੀ ਦੇ ਸੰਕਟ ਅਤੇ ਵੱਡੀ ਗਿਣਤੀ ਵਿੱਚ ਬੱਚਿਆਂ ਦਾ ਸਕੂਲ ਤੋਂ ਬਾਹਰ ਰਹਿ ਜਾਣ ਲਈ ਇਹ ਗਲਤ ਭਾਸ਼ਾ ਨੀਤੀ ਜ਼ਿੰਮੇਵਾਰ ਹੈ। ਇਸ ਕਰਕੇ ਨੀਤੀ ਘਾੜਿਆਂ ਨੂੰ ਇਹ ਵਿਸ਼ਵਾਸ ਵੀ ਨਹੀਂ ਕਿ ਪੰਜਵੀਂ ਤੱਕ ਮਾਂ ਬੋਲੀ ਨੂੰ ਲਾਗੂ ਕਰਵਾ ਸਕਦੇ ਹਨ ਕਿ ਨਹੀਂ। ਪਾਠ ਪੁਸਤਕਾਂ ਦੀ ਭਾਸ਼ਾ ਦੇ ਮਾਮਲੇ ਵਿੱਚ ਵੀ ਇਹ ਨੀਤੀ ਦੋ ਹਜ਼ਾਰ ਵੀਹ ਬੇਯਕੀਨੀ ਅਤੇ ਅਸਪਸ਼ਟਤਾ ਦਾ ਸ਼ਿਕਾਰ ਹੈ। ਇਹ ਨੀਤੀ ਨਹੀਂ ਦੱਸਦੀ ਕਿ ਪਾਠ ਪੁਸਤਕਾਂ ਦੀ ਭਾਸ਼ਾ ਕਿਹੜੀ ਹੋਵੇਗੀ। ਜੇਕਰ ਪਾਠ ਪੁਸਤਕਾਂ ਘਰ ਦੀ ਬੋਲੀ ਜਾਂ ਮਾਂ ਬੋਲੀ ਵਿੱਚ ਨਹੀਂ ਛਾਪੀਆਂ ਅਤੇ ਪੜ੍ਹਾਈਆਂ ਜਾਣਗੀਆਂ, ਤਾਂ ਫਿਰ ਕਿਸ ਭਾਸ਼ਾ ਵਿੱਚ ਪੜ੍ਹਾਈਆਂ ਜਾਣਗੀਆਂ? ਸੁਭਾਵਕ ਹੈ ਕਿ ਫਿਰ ਭਾਸ਼ਾ ਅੰਗਰੇਜ਼ੀ ਹੀ ਹੋਵੇਗੀ। ਸਰਕਾਰੀ ਅਤੇ ਨਿੱਜੀ ਸਕੂਲਾਂ ਵਿੱਚ ਇੱਕੋ ਹੀ ਭਾਸ਼ਾ ਦਾ ਅਰਥ ਵੀ ਇਹੀ ਹੈ ਕਿ ਪਾਠ ਪੁਸਤਕਾਂ ਅੰਗਰੇਜ਼ੀ ਵਿੱਚ ਹੀ ਹੋਣਗੀਆਂ। ਭਾਰਤ ਦਾ ਕੁਲੀਨ ਵਰਗ ਵੀ ਅੰਗਰੇਜ਼ੀ ਨੂੰ ਛੱਡਣਾ ਨਹੀਂ ਚਾਹੁੰਦਾ ਅਤੇ ਸਰਕਾਰਾਂ ਵੀ ਇਸ ਨਿਰਭਰਤਾ ਨੂੰ ਖਤਮ ਕਰਨ ਬਾਰੇ ਗੰਭੀਰ ਨਹੀਂ ਹਨ। ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦੇ ਪੈਰੇ ਚਾਰ ਪੁਆਇੰਟ ਗਿਆਰਾਂ ਵਿੱਚ ਇਹ ਅਮਲ ਸਪਸ਼ਟ ਹੈ, ਜਦ ਪੈਰਾ ਚਾਰ ਪੁਆਇੰਟ ਗਿਆਰਾਂ ਦੀ ਅੰਤਮ ਸਤਰ ਇਹ ਕਹਿੰਦੀ ਹੈ ਕਿ ਇੱਕ ਭਾਸ਼ਾ ਨੂੰ ਪੜ੍ਹਨ ਅਤੇ ਪੜ੍ਹਾਉਣ ਲਈ ਇਹ ਜ਼ਰੂਰੀ ਨਹੀਂ ਕਿ ਉਸ ਨੂੰ ਸਿੱਖਿਆ ਦਾ ਮਾਧਿਅਮ ਬਣਾਇਆ ਜਾਵੇ। ਸੋ ਸਪਸ਼ਟ ਹੈ ਕਿ ਜੇਕਰ ਸਿੱਖਿਆ ਦਾ ਮਾਧਿਅਮ ਅਤੇ ਪਾਠ ਪੁਸਤਕਾਂ ਦੀ ਭਾਸ਼ਾ ਮਾਂ ਬੋਲੀ ਨਹੀਂ ਹੋਵੇਗੀ, ਤਾਂ ਉਸ ਨੂੰ ਸਿੱਖਣ ਸਿਖਾਉਣ ਦੀ ਵਕਾਲਤ ਕਰਨਾ ਇੱਕ ਵਿਅਰਥ ਟੀਚਾ ਹੀ ਰਹੇਗਾ, ਜਿਵੇਂ ਕਿ ਹੁਣ ਹੋ ਹੀ ਰਿਹਾ ਹੈ। ਪੰਜਾਬ ਵਿੱਚ ਹੀ ਦੇਖ ਲਓ, ਨਾਅਰੇ ਮਾਂ ਬੋਲੀ ਨੂੰ ਲਾਗੂ ਕਰਨ ਦੇ, ਪਰ ਹਰ ਪਾਸੇ ਬੋਲਬਾਲਾ ਅੰਗਰੇਜ਼ੀ ਦਾ ਹੈ। ਇਸ ਵਿਰੋਧਾਭਾਸ ਦਾ ਇੱਕ ਕਾਰਨ ਇਹ ਵੀ ਹੈ ਕਿ ਦੇਸ਼ ਦੀ ਆਰਥਿਕਤਾ, ਤਕਨੀਕ, ਵਿਗਿਆਨ, ਵਪਾਰ ਸਾਮਰਾਜੀ ਸੰਸਾਰ ਨਾਲ ਨਰੜਿਆ ਹੋਇਆ ਹੈ। ਇਸ ਦੇ ਨਾਲ ਹੀ ਵਿੱਦਿਆ ਅਤੇ ਸੱਭਿਆਚਾਰ ਉੱਪਰ ਵੀ ਪੱਛਮ ਦਾ ਪ੍ਰਭਾਵ ਅਤੇ ਸਰਦਾਰੀ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ। ਪ੍ਰਵਾਸ ਵੀ ਉਹਨਾਂ ਚਾਰ ਦੇਸ਼ਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵੱਲ ਹੀ ਹੈ ਜਿੱਥੇ ਅੰਗਰੇਜ਼ੀ ਦੀ ਸਰਦਾਰੀ ਹੈ। ਇਸ ਕਰਕੇ ਪੰਜਾਬੀ ਬਚਾਓ ਅਤੇ ਹਰੇਕ ਪੱਧਰ ਉੱਤੇ ਲਾਗੂ ਕਰਨ ਦੇ ਨਾਅਰੇ ਫੋਕੇ ਹੀ ਸਾਬਤ ਹੋ ਰਹੇ ਹਨ। ਤੱਤ ਰੂਪ ਵਿੱਚ ਇਸ ਉਪਰੋਕਤ ਪਹੁੰਚ ਅਤੇ ਅਮਲ ਨਾਲ ਨਾ ਦੇਸੀ ਮਾਂ ਬੋਲੀ ਦੇ ਵਿਕਾਸ ਦਾ ਰਾਹ ਮੋਕਲਾ ਹੋ ਰਿਹਾ ਹੈ, ਸਗੋਂ ਤਿੰਨ ਭਾਸ਼ਾਈ ਫਾਰਮੂਲੇ ਵਰਗੀਆਂ ਅਲਾਮਤਾਂ ਪਹਿਲਾਂ ਵਾਂਗ ਹੀ ਮੌਜੂਦ ਹਨ। ਅੱਗੇ ਗੱਲ ਕਰਦੇ ਹਾਂ ਇਸ ਨੀਤੀ ਵਿਚਲੇ ਤਿੰਨ ਭਾਸ਼ਾਈ ਫਾਰਮੂਲੇ ਦੀ। ਸੋ ਕੀ ਹੈ ਤਿੰਨ ਭਾਸ਼ਾਈ ਫਾਰਮੂਲਾ? ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਇਹ ਦ੍ਰਿੜਾਉਂਦੀ ਹੈ ਕਿ ਤਿੰਨ ਭਾਸ਼ਾਈ ਫਾਰਮੂਲਾ ਲਾਗੂ ਕੀਤਾ ਜਾਵੇਗਾ, ਪਰ ਇਸ ਲਈ ਬਹੁਤ ਲਚਕਦਾਰੀ ਦੀ ਵਰਤੋਂ ਕੀਤੀ ਜਾਵੇਗੀ। ਕਿਸੇ ਵੀ ਸੂਬੇ ਉੱਪਰ ਕੋਈ ਭਾਸ਼ਾ ਠੋਸੀ ਨਹੀਂ ਜਾਵੇਗੀ। ਬੱਚਿਆਂ ਵੱਲੋਂ ਸਿੱਖੀਆਂ ਜਾਣ ਵਾਲੀਆਂ ਤਿੰਨ ਭਾਸ਼ਾਵਾਂ ਸੰਬੰਧਿਤ ਸੂਬਿਆਂ, ਇਲਾਕਿਆਂ ਵਿੱਚ ਖੁਦ ਵਿਦਿਆਰਥੀਆਂ ਦੀ ਚੋਣ ਦੇ ਅਨੁਸਾਰ ਹੋਣਗੀਆਂ। ਇਹ ਸਤਰਾਂ ਲਿਖ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸੂਬੇ, ਇਲਾਕੇ ਦੇ ਵਿਦਿਆਰਥੀ ਚੋਣ ਕਰਨ ਲਈ ਸੁਤੰਤਰ ਹਨ ਅਤੇ ਇਸ ਤਰ੍ਹਾਂ ਇਹ ਚੋਣ ਉਹਨਾਂ ਦੇ ਜਮਹੂਰੀ ਅਧਿਕਾਰ ਦੀ ਵਰਤੋਂ ਨੂੰ ਯਕੀਨੀ ਬਣਾਉਂਦੀ ਹੈ। ਪਰ ਇਹ ਸਾਰਾ ਕੁਝ ਸ਼ਬਦ ਜਾਲ ਹੈ। ਇਸ ਸੁਭਾਏਮਾਨ ਬਿਰਤਾਂਤ ਨਾਲ ਇੱਕ ਐਸੀ ਸ਼ਰਤ ਜੋੜ ਦਿੱਤੀ ਗਈ ਹੈ ਜਿਹੜੀ ਇਸ ਅਖੌਤੀ ਵਿਸ਼ਾਲਤਾ ਨੂੰ ਇੱਕ ਝਟਕੇ ਨਾਲ ਹੀ ਧਰਾਸ਼ਾਹੀ ਕਰ ਦਿੰਦੀ ਹੈ। ਉਸ ਸਤਰ ਦੇ ਸ਼ਬਦ ਇਹ ਹਨ ਕਿ ਇਹ ਚੋਣ ਇਸ ਦਾਇਰੇ ਵਿੱਚ ਰਹੇਗੀ ਕਿ ਉਹਨਾਂ ਤਿੰਨ ਬੋਲੀਆਂ ਵਿੱਚੋਂ ਕੋਈ ਦੋ ਭਾਰਤੀ ਮੂਲ ਦੀਆਂ ਹੋਣਗੀਆਂ। ਇਸ ਦਾ ਅਰਥ ਸਪਸ਼ਟ ਹੈ ਕਿ ਇਹਨਾਂ ਦੋਹਾਂ ਵਿੱਚੋਂ ਇੱਕ ਮਾਂ ਬੋਲੀ ਹੀ ਹੋਵੇ ਤਾਂ ਦੂਸਰੀ ਭਾਸ਼ਾ ਲਾਜ਼ਮੀ ਅਤੇ ਸੁਭਾਵਕ ਹੀ ਹਿੰਦੀ ਹੋਵੇਗੀ ਅਤੇ ਤੀਸਰੀ ਭਾਸ਼ਾ ਲਈ ਵਿਦੇਸ਼ੀ ਭਾਸ਼ਾ ਹੋਵੇਗੀ, ਜਿਹੜੀ ਸੁਭਾਵਕ ਤੌਰ ਤੇ ਅੰਗਰੇਜ਼ੀ ਹੀ ਹੋਵੇਗੀ।
ਨਵੀਂ ਸਿੱਖਿਆ ਨੀਤੀ ਵਿੱਚ ਇਸ ਫਾਰਮੂਲੇ ਦੀ ਵਿਆਖਿਆ ਵੀ ਨਹੀਂ ਮਿਲਦੀ। ਇਸ ਫਾਰਮੂਲੇ ਉੱਪਰ ਵੀ ਵਿੱਦਿਅਕ ਮਾਹਰ ਅਤੇ ਭਾਸ਼ਾ ਮਾਹਿਰ ਗੰਭੀਰ ਕਿੰਤੂ ਕਰਦੇ ਹਨ। ਉੱਨੀ ਸੌ ਸੱਠਵਿਆਂ ਤੋਂ ਇਹ ਫਾਰਮੂਲਾ ਕੱਢਿਆ ਗਿਆ ਹੈ ਤਾਂ ਇਸ ਦੀਆਂ ਅਨੇਕ ਵਿਆਖਿਆਵਾਂ ਸਾਹਮਣੇ ਆ ਚੁੱਕੀਆਂ ਹਨ। ਕੌਮੀ ਸਿੱਖਿਆ ਨੀਤੀ ਉੱਨੀ ਸੌ ਅਠਾਹਠ ਅਨੁਸਾਰ ਇਸ ਫਾਰਮੂਲੇ ਦੀ ਵਿਆਖਿਆ ਇਹ ਕੀਤੀ ਗਈ ਸੀ: ਸੈਕੰਡਰੀ ਪੜਾਅ ਉੱਪਰ ਤਿੰਨ ਭਾਸ਼ਾਈ ਫਾਰਮੂਲੇ ਵਿੱਚ ਇੱਕ ਆਧੁਨਿਕ ਭਾਰਤੀ ਭਾਸ਼ਾ ਦਾ ਅਧਿਐਨ ਸ਼ਾਮਲ ਹੋਵੇਗਾ, ਪਰ ਦੱਖਣੀ ਭਾਰਤ ਦੀ ਕਿਸੇ ਭਾਸ਼ਾ ਨੂੰ ਤਰਜੀਹ ਦਿੱਤੀ ਜਾਵੇਗੀ। ਇਸ ਦੇ ਨਾਲ ਹਿੰਦੀ ਅਤੇ ਅੰਗਰੇਜ਼ੀ ਵੀ ਜੋੜੀ ਜਾਵੇਗੀ ਅਤੇ ਇਹ ਹਿੰਦੀ ਭਾਸ਼ਾਈ ਸੂਬਿਆਂ ਉੱਪਰ ਲਾਗੂ ਹੋਵੇਗਾ। ਗੈਰ ਹਿੰਦੀ ਭਾਸ਼ਾਈ ਸੂਬਿਆਂ ਵਿੱਚ ਹਿੰਦੀ ਦੇ ਨਾਲ ਇੱਕ ਇਲਾਕਾਈ ਭਾਸ਼ਾ ਅਤੇ ਅੰਗਰੇਜ਼ੀ ਵੀ ਪੜ੍ਹਾਈ ਜਾਵੇਗੀ। ਹਿੰਦੀ ਅਤੇ ਅੰਗਰੇਜ਼ੀ ਵਿੱਚ ਢੁਕਵੇਂ ਕੋਰਸ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਪ੍ਰਾਪਤ ਹੋਣਗੇ। ਇਸ ਦਾ ਸਪਸ਼ਟ ਅਰਥ ਇਹ ਸੀ ਕਿ ਹਿੰਦੀ ਹਾਜ਼ਰੀ ਦੋਹਾਂ ਤਰ੍ਹਾਂ ਦੇ ਪ੍ਰਬੰਧ ਵਿੱਚ ਯਕੀਨੀ ਬਣਾਈ ਜਾਵੇਗੀ। ਸਪਸ਼ਟ ਹੈ ਕਿ ਇਹ ਹਰੇਕ ਹਾਲਤ ਵਿੱਚ ਹਿੰਦੀ ਪੜ੍ਹਾਏ ਜਾਣ ਦਾ ਇੱਕ ਜੁਗਾੜ ਬਣ ਜਾਂਦਾ ਹੈ। ਇਸ ਦੇ ਫਾਰਮੂਲੇ ਨੂੰ ਲਾਗੂ ਕਰਨ ਵਿੱਚ ਅਨੇਕਾਂ ਕਮੀਆਂ ਸਾਹਮਣੇ ਆਈਆਂ। ਉੱਨੀ ਸੌ ਛਿਆਸੀ ਦੀ ਨੈਸ਼ਨਲ ਸਿੱਖਿਆ ਨੀਤੀ ਦੇ ਆਪਣੇ ਸੈਕਸ਼ਨ ਅੱਠ ਪੁਆਇੰਟ ਸੱਤ ਵਿੱਚ ਇਸ ਫਾਰਮੂਲੇ ਨੂੰ ਲਾਗੂ ਕਰਨ ਦਾ ਟੀਚਾ ਸਾਹਮਣੇ ਰੱਖਿਆ। ਇੱਕ ਅਮਲਮੁਖੀ ਕਾਰਜਕ੍ਰਮ ਉੱਨੀ ਸੌ ਛਿਆਸੀ ਤੈਅ ਕੀਤਾ ਗਿਆ, ਜਿਸ ਵਿੱਚ ਹੇਠ ਲਿਖੀਆਂ ਕਮੀਆਂ ਦਰਜ ਕੀਤੀਆਂ ਗਈਆਂ। ਊੜਾ, ਕੁਝ ਹਿੰਦੀ ਭਾਰੂ ਸੂਬਿਆਂ ਵਿੱਚ ਇੱਕ ਆਧੁਨਿਕ ਭਾਰਤੀ ਭਾਸ਼ਾ ਦੀ ਥਾਂ ਇੱਕ ਪ੍ਰਾਚੀਨ ਭਾਸ਼ਾ ਭਾਵ ਸੰਸਕ੍ਰਿਤ ਨੂੰ ਸ਼ਾਮਲ ਕਰ ਦਿੱਤਾ ਗਿਆ ਸੀ। ਐੜਾ, ਹਿੰਦੀ ਭਾਸ਼ੀ ਸੂਬਿਆਂ ਵਿੱਚ ਕਿਸੇ ਦੱਖਣ ਭਾਰਤੀ ਭਾਸ਼ਾ ਦੀ ਪੜ੍ਹਾਈ ਦੀ ਕੋਈ ਵਿਵਸਥਾ ਨਹੀਂ ਕੀਤੀ ਗਈ। ਈੜੀ, ਇਸ ਪ੍ਰਸੰਗ ਵਿੱਚ ਕੁਝ ਗੈਰ ਹਿੰਦੀ ਭਾਸ਼ੀ ਸੂਬਿਆਂ ਨੇ ਇਸ ਅਮਲ ਨੂੰ ਹਿੰਦੀ ਠੋਸਣ ਦਾ ਤਰੀਕਾ ਗਰਦਾਨਿਆ। ਪਿਛਲੀ ਸਦੀ ਦੇ ਸੱਠਵਿਆਂ ਦੇ ਅੰਤ ਵਿੱਚ ਤਾਮਿਲਨਾਡੂ ਸਰਕਾਰ ਨੇ ਇਸ ਫਾਰਮੂਲੇ ਨੂੰ ਰੱਦ ਕਰਕੇ ਸੈਕੰਡਰੀ ਪੱਧਰ ਲਈ ਇੱਕ ਦੋ ਭਾਸ਼ੀ ਫਾਰਮੂਲਾ ਲਾਗੂ ਕਰਨਾ ਆਰੰਭਿਆ, ਜਿਸ ਤਹਿਤ ਵਿਦਿਆਰਥੀ ਨੂੰ ਉਸ ਦੀ ਮਾਂ ਬੋਲੀ, ਜੋ ਅਕਸਰ ਤਾਮਿਲ ਹੁੰਦੀ ਹੈ, ਸਿੱਖਿਆ ਦਾ ਮਾਧਿਅਮ ਬਣਾ ਦਿੱਤਾ। ਇਸ ਨਾਲ ਇੱਕ ਵਿਦੇਸ਼ੀ ਭਾਸ਼ਾ ਅੰਗਰੇਜ਼ੀ ਨੂੰ ਜੋੜ ਦਿੱਤਾ। ਗੈਰ ਹਿੰਦੀ ਭਾਸ਼ੀ ਸੂਬਿਆਂ ਨੇ ਹਿੰਦੀ ਭਾਸ਼ੀ ਸੂਬਿਆਂ ਤੇ ਇਹ ਦੋਸ਼ ਲਾਇਆ ਕਿ ਉਹਨਾਂ ਨੂੰ ਆਪਣੇ ਖੇਤਰ ਵਿੱਚ ਦੱਖਣੀ ਭਾਰਤ ਦੀ ਕਿਸੇ ਭਾਸ਼ਾ ਨੂੰ ਪ੍ਰਵਾਨ ਨਹੀਂ ਕੀਤਾ ਤੇ ਨਾ ਹੀ ਥਾਂ ਦਿੱਤੀ ਹੈ। ਉਹਨਾਂ ਇਹ ਵੀ ਕਿਹਾ ਕਿ ਦੱਖਣੀ ਭਾਸ਼ਾ ਦੀ ਥਾਂ ਸੰਸਕ੍ਰਿਤ ਨੂੰ ਘਸੋੜ ਦਿੱਤਾ ਗਿਆ ਹੈ। ਇਹ ਰੇੜਕਾ ਅੱਜ ਤੱਕ ਕਾਇਮ ਹੈ। ਇਸ ਨੀਤੀ ਨਾਲ ਹੋਰ ਦਰਵਾਜ਼ਿਆਂ ਰਾਹੀਂ ਹਿੰਦੀ ਤੇ ਸੰਸਕ੍ਰਿਤੀ ਨੂੰ ਠੋਸਣ ਦੇ ਯਤਨ ਕੀਤੇ ਜਾ ਰਹੇ ਹਨ।
ਆਓ ਅਗਲੇ ਭਾਗ ਵਿੱਚ ਪੜ੍ਹਦੇ ਹਾਂ ਕਿ ਇਸ ਭਾਸ਼ਾ ਨੀਤੀ ਰਾਹੀਂ ਸੰਸਕ੍ਰਿਤੀ ਦੀ ਸਰਦਾਰੀ ਕਿਵੇਂ ਕਾਇਮ ਕੀਤੀ ਜਾ ਰਹੀ ਹੈ। ਸੋ ਇਸ ਦਾ ਸਿਰਲੇਖ ਹੈ ਸੰਸਕ੍ਰਿਤ ਦੀ ਸਰਦਾਰੀ। ਨੈਸ਼ਨਲ ਸਿੱਖਿਆ ਨੀਤੀ ਦੇ ਪਹਿਰਾ ਚਾਰ ਪੁਆਇੰਟ ਸਤਾਰਾਂ ਵਿੱਚ ਦਰਜ ਹੈ ਕਿ ਸਕੂਲ ਪੱਧਰ ਅਤੇ ਉਚੇਰੀ ਸਿੱਖਿਆ ਦੇ ਹਰੇਕ ਪੱਧਰ ਉੱਪਰ ਸੰਸਕ੍ਰਿਤ ਨੂੰ ਪੇਸ਼ ਕੀਤਾ ਜਾਵੇਗਾ, ਤਾਂ ਜੋ ਵਿਦਿਆਰਥੀਆਂ ਲਈ ਇੱਕ ਅਮੀਰ ਚੋਣ ਦੀ ਸੰਭਾਵਨਾ ਪੈਦਾ ਹੋ ਸਕੇ। ਅਸਲ ਗੱਲ ਇਹ ਹੈ ਕਿ ਸੰਸਕ੍ਰਿਤ ਸਿਰਫ ਪੜ੍ਹਾਈ ਹੀ ਨਹੀਂ ਜਾਵੇਗੀ, ਸਗੋਂ ਇਸ ਨੂੰ ਉਸ ਸਮੁੱਚੇ ਵਿਚਾਰਾਂ ਦੇ ਪ੍ਰਸਾਰ ਦਾ ਸਾਧਨ ਬਣਾਇਆ ਜਾਵੇਗਾ ਜਿਹੜੇ ਸੰਸਕ੍ਰਿਤ ਸਾਹਿਤ ਵਿੱਚ ਦਰਜ ਹਨ। ਇਹ ਵੀ ਪ੍ਰਤੱਖ ਹੈ ਕਿ ਸੰਸਕ੍ਰਿਤ ਵਿੱਚ ਸਿਰਫ ਸਾਹਿਤਕ ਰਚਨਾਵਾਂ ਹੀ ਨਹੀਂ, ਸਗੋਂ ਭਾਸ਼ਾ ਵਿਗਿਆਨ, ਦਰਸ਼ਨ ਆਦਿ ਦੇ ਵਿਸ਼ੇ ਵੀ ਸ਼ਾਮਲ ਹਨ। ਇਹਨਾਂ ਵਿੱਚ ਕੁਝ ਇੱਕ ਹੀ ਵਿਗਿਆਨ ਦੀ ਆਰੰਭਿਕ ਧਾਰਨਾਵਾਂ ਵਾਲੇ ਹਨ ਅਤੇ ਬਾਕੀ ਵੱਡਾ ਹਿੱਸਾ ਗੈਰ ਵਿਗਿਆਨਕ ਅਤੇ ਮਿਥਿਹਾਸਕ ਪ੍ਰਸ਼ੰਸਾ ਨਾਲ ਭਰਿਆ ਪਿਆ ਹੈ। ਇਸ ਸਮੁੱਚੀ ਵਿਰਾਸਤ ਉੱਪਰ ਬ੍ਰਾਹਮਣਵਾਦ ਦੀ ਛਾਪ ਪ੍ਰਤੱਖ ਹੈ। ਅਜਿਹੀ ਵਿੱਦਿਆ ਨਾਲ ਅਸਲੀ ਵਿਗਿਆਨਕ ਤਰੱਕੀ ਸੰਭਵ ਹੀ ਨਹੀਂ, ਸਗੋਂ ਗਊ ਮੂਤਰ ਅਤੇ ਗਊ ਗੋਬਰ ਵਰਗੀਆਂ ਧਾਰਨਾਵਾਂ ਹੀ ਪੜ੍ਹਾਈਆਂ ਜਾਣਗੀਆਂ। ਸਿਧਾਂਤਕ ਪੱਧਰ ਉੱਪਰ ਵੀ ਗੈਰ ਸੰਸਕ੍ਰਿਤ ਭਾਸ਼ਾਵਾਂ ਨੂੰ ਛੁਟਿਆਇਆ ਜਾਂਦਾ ਹੈ ਅਤੇ ਕੁੱਲ ਭਾਰਤੀ ਭਾਸ਼ਾਵਾਂ ਦਾ ਸਰੋਤ ਸੰਸਕ੍ਰਿਤ ਨੂੰ ਦਰਸਾਇਆ ਜਾਂਦਾ ਹੈ। ਬਹੁਤ ਅਮੀਰ ਅਤੇ ਕਲਾਸੀਕਲ ਭਾਸ਼ਾ ਜਿਵੇਂ ਤਾਮਿਲ, ਤੇਲਗੂ, ਕੰਨੜ, ਮਲਿਆਲਮ, ਉੜੀਆ, ਪਾਲੀ, ਫਾਰਸੀ, ਪ੍ਰਾਕ੍ਰਿਤ ਨੂੰ ਅਣਗੌਲ ਕੇ ਉਹਨਾਂ ਦਾ ਸੰਸਕ੍ਰਿਤੀਕਰਨ ਕੀਤਾ ਜਾ ਰਿਹਾ ਹੈ। ਉਰਦੂ ਨੂੰ ਉੱਕਾ ਹੀ ਅਣਗੌਲਿਆ ਜਾ ਰਿਹਾ ਹੈ, ਹਾਲਾਂਕਿ ਉਸ ਨੂੰ ਸੰਵਿਧਾਨ ਦੇ ਅੱਠਵੇਂ ਸ਼ਡਿਊਲਡ ਵਿੱਚ ਦਰਜ ਅਤੇ ਮਾਨਤਾ ਪ੍ਰਦਾਨ ਕੀਤੀ ਗਈ ਹੈ। ਅਸਲੀ ਜ਼ੋਰ ਅਤੇ ਸਾਧਨ ਸੰਸਕ੍ਰਿਤ ਦੇ ਪ੍ਰਚਾਰ ਪ੍ਰਸਾਰ ਉੱਪਰ ਅਤੇ ਦੂਜੀਆਂ ਭਾਸ਼ਾਵਾਂ ਦੇ ਸੰਸਕ੍ਰਿਤੀਕਰਨ ਉੱਪਰ ਦਿੱਤਾ ਜਾ ਰਿਹਾ ਹੈ ਅਤੇ ਇਸ ਲਈ ਵੱਡੀਆਂ ਰਕਮਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਲੋਕ ਸਭਾ ਵਿੱਚ ਫਰਵਰੀ ਦੋ ਹਜ਼ਾਰ ਵੀਹ ਨੂੰ ਦਿੱਤੀ ਗਈ ਸੂਚਨਾ ਅਨੁਸਾਰ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਵੀਹ ਦੇ ਤਿੰਨ ਸਾਲਾਂ ਵਿੱਚ ਸੰਸਕ੍ਰਿਤ ਦੇ ਪ੍ਰਚਾਰ ਪ੍ਰਸਾਰ ਉੱਪਰ ਛੇ ਸੌ ਤਰਤਾਲੀ ਪੁਆਇੰਟ ਚੁਰਾਸੀ ਕਰੋੜ ਰੁਪਏ ਖਰਚੇ ਗਏ ਸਨ, ਜਦੋਂ ਕਿ ਬਾਕੀ ਪੰਜ ਕਲਾਸਕੀ ਭਾਸ਼ਾਵਾਂ ਉੱਪਰ ਸਿਰਫ ਉਨੱਤੀ ਕਰੋੜ ਰੁਪਏ ਖਰਚ ਕੀਤੇ ਗਏ ਸਨ। ਇਸ ਤਰ੍ਹਾਂ ਸੰਸਕ੍ਰਿਤ ਦੇ ਪ੍ਰਚਾਰ ਪ੍ਰਸਾਰ ਉੱਪਰ ਦੂਸਰੀਆਂ ਪੰਜ ਕਲਾਸੀਕਲ ਭਾਸ਼ਾਵਾਂ ਨਾਲੋਂ ਉਨੱਤੀ ਜਾਂ ਤੀਹ ਗੁਣਾ ਵੱਧ ਖਰਚ ਕੀਤੇ ਗਏ ਸਨ। ਅਸਲ ਵਿੱਚ ਕੌਮੀ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਸਿੱਖਿਆ ਅਤੇ ਭਾਸ਼ਾਵਾਂ ਬਾਰੇ ਅਮਲ ਦਾ ਟੀਚਾ ਨਿੱਜੀਕਰਨ, ਵਪਾਰੀਕਰਨ, ਭਗਵੇਂਕਰਨ ਅਤੇ ਕੇਂਦਰੀਕਰਨ ਦੇ ਸਮੁੱਚੇ ਅਮਲ ਨੂੰ ਤਕੜਾ ਕਰਕੇ ਇੱਕ ਦੇਸ਼, ਇੱਕ ਮੰਡੀ, ਇੱਕ ਕਾਨੂੰਨ, ਇੱਕ ਚੋਣ, ਇੱਕ ਪਾਰਟੀ, ਇੱਕ ਨੇਤਾ ਦੀ ਫਾਸ਼ੀਵਾਦੀ ਰਾਜ ਸਥਾਪਿਤ ਕਰਨ ਦੀ ਨੀਤੀ ਨੂੰ ਲਾਗੂ ਕਰਨਾ ਹੈ। ਸੰਸਕ੍ਰਿਤ ਨੂੰ ਉਚਿਆਉਣ ਅਤੇ ਵਡਿਆਉਣ ਅਤੇ ਪ੍ਰਵਾਨਣ ਲਈ ਕਿਹਾ ਜਾਂਦਾ ਹੈ। ਨਿੱਜੀਕਰਨ, ਵਪਾਰੀਕਰਨ ਅਤੇ ਕੇਂਦਰੀਕਰਨ।
ਮੌਜੂਦਾ ਕੇਂਦਰੀ ਸਰਕਾਰ ਭਾਜਪਾ ਆਰਐਸਐਸ ਦਾ ਕੇਂਦਰੀਕਰਨ ਦਾ ਏਜੰਡਾ ਲਗਾਤਾਰ ਲਾਗੂ ਕਰ ਰਹੀ ਹੈ। ਸਾਂਝਾ ਸਿਵਲ ਕੋਡ, ਗਵਾਹੀ ਕਾਨੂੰਨ, ਦੰਡ ਸੰਹਿਤਾ, ਨਿਆਂ ਸੰਹਿਤਾ, ਐਨਆਈਏ, ਸਰਹੱਦੀ ਪੱਟੀ ਨੂੰ ਵਧਾ ਕੇ ਪੰਜਾਹ ਕਿਲੋਮੀਟਰ ਤੱਕ ਵਧਾਉਣਾ, ਸੂਬਿਆਂ ਦੇ ਅਧਿਕਾਰਾਂ ਨੂੰ ਦਰੜਨਾ ਆਦਿ ਕੁੱਲ ਕਾਰਜ ਸੱਤਾ ਦੇ ਕੇਂਦਰੀਕਰਨ ਦੀਆਂ ਮਿਸਾਲਾਂ ਹਨ। ਨਵੀਂ ਸਿੱਖਿਆ ਨੀਤੀ ਅਤੇ ਇਸ ਨਾਲ ਜੁੜੀ ਭਾਸ਼ਾ ਨੀਤੀ ਵੀ ਇਸੇ ਦਿਸ਼ਾ ਵਿੱਚ ਸੇਧਿਤ ਹੈ। ਭਾਵੇਂ ਇਹ ਕਿਹਾ ਜਾ ਰਿਹਾ ਹੈ ਕਿ ਹਿੰਦੀ ਲਾਜ਼ਮੀ ਨਹੀਂ ਹੋਵੇਗੀ, ਪਰ ਜਿਸ ਤਰ੍ਹਾਂ ਦਾ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ, ਉਸ ਵਿੱਚ ਆਪਣੇ ਆਪ ਨੂੰ ਹਿੰਦੀ ਨੂੰ ਥੋਪਣ ਦਾ ਅਮਲ ਪ੍ਰਤੱਖ ਹੋ ਜਾਵੇਗਾ। ਦੇਸ਼ ਦੇ ਸਮੂਹ ਸੂਬਿਆਂ, ਵਿਦਿਆਰਥੀ ਸਮੂਹਾਂ ਅਤੇ ਮਾਪਿਆਂ ਨੂੰ ਇਸ ਨੀਤੀ ਨੂੰ ਰੱਦ ਕਰਨ ਦੇ ਸੰਘਰਸ਼ ਵਿੱਚ ਕੁੱਦਣਾ ਜ਼ਰੂਰੀ ਹੈ। ਪੂਰਾ ਲੇਖ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।